ਇਹ ਜਿਹੜੀ ਭੈਣ ਤੇ ਇੱਕ ਜਿਹੜੀ ਛੋਟੀ ਜਿਹੀ ਬੱਚੀ ਆ, ਆਪਣੇ ਮਾਮੇ ਦੀ ਫੋਟੋ ਹੱਥ ਵਿੱਚ ਫੋਟੋ ਫੜ ਕੇ ਉਹਨਾਂ ਨੂੰ ਯਾਦ ਕਰ ਰਹੀ ਆ। ਤੇ ਜਿਹੜੀ ਫੋਟੋ ਆ ਹਰਕ੍ਰਿਸ਼ਨ ਸਿੰਘ ਉਰਫ ਬੱਬਾ, ਜਿਹੜਾ ਕਿ ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਬਾਅਦ ਵਾਪਸ ਨਹੀਂ ਆਇਆ।
ਵੀਰੇ, ਅੱਜ ਮਹੀਨਾ ਹੋ ਗਿਆ ਵਾ, ਪਰ ਉਹ ਘਰ ਨਹੀਂ ਆਇਆ। ਅਸੀਂ ਹਰ ਜਗ੍ਹਾ ਲੱਭ ਆਏ ਹਾਂ, ਪਰ ਸਾਡਾ ਵੀਰ ਨਹੀਂ ਲੱਭਿਆ। ਪੁਲਿਸ ਨੇ ਤਾਂ ਕੋਈ ਸਾਡੀ ਸੁਣਵਾਈ ਨਹੀਂ ਸੀ ਕੀਤੀ। 3 ਦਿਨ ਪਹਿਲਾਂ ਜੀ ਪ੍ਰੈਸ ਨੇ ਹੀ ਫੋਨ ਕੀਤਾ ਤੇ ਸਾਡੀ ਰਿਪੋਰਟ ਦਰਜ ਕੀਤੀ ਗਈ ਤੇ ਨਹੀਂ ਤੇ ਕੁਝ ਨਹੀਂ ਕੀਤਾ ਗਿਆ। ਗੁਰਮੇਜ ਸਿੰਘ ASI ਸੀ। ਜਦੋਂ ਅਸੀਂ ਪਹੁੰਚੇ ਤਾਂ ਪਹਿਲਾਂ ਤਾਂ ਕੁਝ ਨਹੀਂ ਸੀ। ਸਾਨੂੰ ਕਹਿੰਦੇ ਨੇ ਸਾਡੀ 10-15 ਹਜ਼ਾਰ ਤੇ ਤਨਖਾਹ ਵਾ, ਸਾਡਾ ਇਹ 'ਚ ਕੀ ਬਣਦਾ, ਪਰ ਅਸੀਂ ਚੁੱਪ ਕਰਕੇ ਬੈਠੇ ਰਹੇ ਹਾਂ। ਵੀਰੇ, ਉਹ ਤਾਂ ਮੇਰੀ ਸੱਜੀ ਬਾਂਹ ਸੀ, ਜਦੋਂ ਦਾ ਗਿਆ ਬਸ ਅਸੀਂ ਤੇ ਇਕੱਲੇ ਰਹਿ ਗਏ ਹਾਂ ਮਾਵਾਂ ਧੀਆਂ। ਮੇਰੇ ਬੇਟੇ ਦੇ ਹੀ ਸਵਾਲ ਕਰਦੀ, ਮੰਮਾ ਬੱਬੇ ਮਾਮੇ ਨੇ ਕਦੋਂ ਆਉਣਾ, ਮੰਮਾ ਬੱਬੇ ਮਾਮੇ ਨੇ ਜਿਨ੍ਹਾਂ ਨੇ ਫੜਿਆ ਮਾਮੇ ਨੇ ਕੁੱਟਿਆ ਨਹੀਂ ਉਹਨਾਂ। ਪਰ ਹੁਣ ਮੈਂ ਕਿੱਥੋਂ ਲਿਆਵਾਂ ਬੱਬੇ ਮਾਮੇ ਨੂੰ? ਸਾਨੂੰ ਤਾਂ ਕੁਝ ਪਤਾ ਨਹੀਂ ਲੱਗਣ ਡਿਆ ਕਿ ਮਾਮਾ ਹੈ ਕਿੱਥੇ ਹੈ।
ਸਾਡੀ ਇਸ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੱਥੇ ਵੀ ਕਿਤੇ ਇਸ ਵੀਡੀਓ ਨੂੰ ਕੋਈ ਸ਼ੇਅਰ ਕਰਦਾ ਜਾਂ ਜਿੱਥੇ ਕੋਈ ਦੇਖਦਾ ਤੇ ਜਾਂ ਇਸ ਬੱਬਾ ਵੀਰ ਜਿਹੜਾ ਹਰਕ੍ਰਿਸ਼ਨ ਬੱਬਾ ਵਾ, ਉਸ ਬੱਬਾ, ਇਸ ਨੂੰ ਜੇ ਕੋਈ ਲੱਭਦਾ ਵਾ, ਇਸ ਪਰਿਵਾਰ ਨਾਲ ਰਾਬਤਾ ਕੀਤਾ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ Amritsar ਦੇ ਨਿਊ Amritsar ਗੋਲਡਨ ਐਵਨਿਊ ਦੀਆਂ ਵਾਲੀਆ ਪ੍ਰਾਪਰਟੀ ਡੀਲਰ ਵਾਲੀ ਗਲੀ ਦੀਆਂ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਭੈਣ ਤੇ ਇੱਕ ਜਿਹੜੀ ਛੋਟੀ ਜਿਹੀ ਬੱਚੀ ਆ, ਆਪਣੇ ਮਾਮੇ ਦੀ ਫੋਟੋ ਹੱਥ ਵਿੱਚ ਫੋਟੋ ਫੜ ਕੇ ਉਹਨਾਂ ਨੂੰ ਯਾਦ ਕਰ ਰਹੀ ਆ। ਤੇ ਜਿਹੜੀ ਫੋਟੋ ਆ ਹਰਕ੍ਰਿਸ਼ਨ ਸਿੰਘ ਉਰਫ ਬੱਬਾ, ਜਿਹੜਾ ਕਿ ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਬਾਅਦ ਵਾਪਸ ਨਹੀਂ ਆਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਰੋ ਰੋ ਕੇ ਭੈਣ ਦਾ ਬਹੁਤ ਬੁਰਾ ਹਾਲ ਆ ਤੇ ਉਸ ਭੈਣ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਭੈਣ ਭਰਾ ਦਾ ਬਹੁਤ ਪਿਆਰ ਹੁੰਦਾ, ਦੋਵਾਂ ਦਾ ਸਹਾਰਾ ਸੀ ਇੱਕ ਦੂਜੇ। ਪਰ ਜਦੋਂ ਦਾ ਬੱਬਾ ਘਰੋਂ ਗਿਆ ਵਾ, ਇੱਕ ਮਹੀਨੇ ਦਾ ਸਮਾਂ ਵੱਧ ਹੋ ਚੱਲਿਆ, ਪਰ ਹਜੇ ਤੱਕ ਜਿਹੜਾ ਵੀਰ ਵਾਪਸ ਨਹੀਂ ਆਇਆ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਭੈਣੇ, ਕਦੋਂ ਗਿਆ ਵੀਰ ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੇ ਕਿਹੜਾ ਕੰਮ ਕਰਦਾ ਸੀ ਵੀਰ ਤੇ ਕਿਉਂ ਨਹੀਂ ਵਾਪਸ ਆਇਆ, ਜਾਂ ਲਾਸਟ ਕਿਹਨੇ ਫੋਨ ਕੀਤਾ ਵੀ ਕਿੱਥੇ ਗਿਆ ਜਾਂ ਕੀ ਗੱਲਬਾਤ ਹੋਈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੇਰੇ ਪਾਲ ਮੋਟਰ ਗੈਰੇਜ 'ਤੇ ਉਹ ਕੰਮ ਕਰਦਾ ਸੀ ਅਤੇ ਰਾਤ ਨੂੰ 8:30 24 'ਤੇ ਫੋਨ ਆਉਂਦਾ, ਦੀਦੀ ਇਹਨੂੰ ਘਰ ਭੇਜਾਂ ਕਿ ਸ਼ੋਪ 'ਤੇ? ਮੈਂ ਕਿਹਾ ਬੇਟਾ ਸ਼ੋਪ 'ਤੇ ਕਲੋਜ਼ ਹੋ ਗਈ ਹੈ ਅਤੇ ਇਹਨੂੰ ਤੁਸੀਂ ਘਰ ਹੀ ਭੇਜ ਦਿਓ। ਅਸੀਂ ਘਰ ਆ ਗਏ ਹਾਂ, ਪਰ ਸਾਡਾ ਵੀਰ ਨਹੀਂ ਘਰ ਆਇਆ।
ਤੇ ਮੈਨੂੰ ਇਹ ਦੱਸੋ ਵੀ ਕਿੰਨਾ ਸਮਾਂ ਹੋ ਗਿਆ ਉਹਨੂੰ ਕੰਮ ਕਰਦਿਆਂ ਨੂੰ? ਕਦੀ ਪਹਿਲਾਂ ਇਸ ਤਰ੍ਹਾਂ ਲੇਟ ਆਇਆ ਹੋਵੇ ਜਾਂ ਕਦੀ ਘਰੋਂ ਬਾਹਰ ਗਿਆ ਹੋਵੇ, ਕਦੀ ਹੋਇਆ ਕਦੀ ਇਸ ਤਰ੍ਹਾਂ ਨਾਲ ਕਦੀ?
ਨਹੀਂ ਵੀਰੇ, 20-25 ਸਾਲ ਹੋ ਗਏ ਨੇ ਇਸੇ ਸ਼ੋਪ 'ਤੇ ਕੰਮ ਕਰਦੇ ਨੂੰ, ਅੱਜ ਤੱਕ ਉਹ ਬਾਹਰ ਨਹੀਂ ਰਿਹਾ। ਕਦੀ ਰੁੱਸ ਕੇ ਚਲਾ ਜਾਂਦਾ ਸੀ, ਪਰ ਆ ਜਾਂਦੇ ਸੀ, ਦੇਵਾ ਜੀ ਦੇ ਘਰ ਜਾਂਦਾ ਸੀ, ਪਰ ਹੋਰ ਕਿਤੇ ਨਹੀਂ ਉਹ ਕਦੇ ਵੀ ਜਾਂਦਾ ਸੀ। ਉਹਨਾਂ ਨੂੰ ਕਹਿੰਦਾ ਸੀ ਜਾ ਕੇ, ਮਾਤਾ ਜੀ ਅੱਜ ਮੇਰੀ ਦੀਦੀ ਨਾਲ ਗੁੱਸੇ ਹੋ ਗਿਆ, ਬਸ ਹੋਰ ਉਹਨੇ ਕਦੇ ਕੁਛ ਨਹੀਂ ਕਿਹਾ, ਬਸ ਸਾਡੇ ਘਰ ਜ਼ਰੂਰ ਵਾਪਸ ਆਉਂਦਾ ਸੀ ਵੀਰ ਮੇਰਾ।
ਤੇ ਮੈਨੂੰ ਦੱਸੋ ਵੀ ਅੱਜ ਕਿੰਨਾ ਸਮਾਂ ਹੋ ਗਿਆ ਘਰੋਂ ਗਏ ਨੂੰ, ਕਿੱਥੇ ਕਿੱਥੇ ਭਾਲ ਕੀਤੀ ਆ, ਕਿੱਥੇ ਕਿੱਥੇ ਲੱਭਣ ਦੀ ਕੋਸ਼ਿਸ਼ ਕੀਤੀ ਹੈ ਵੀਰ ਨੂੰ ਤੁਸੀਂ?
ਵੀਰੇ, ਅੱਜ ਮਹੀਨਾ ਹੋ ਗਿਆ ਵਾ, ਪਰ ਉਹ ਘਰ ਨਹੀਂ ਆਇਆ। ਅਸੀਂ ਹਰ ਜਗ੍ਹਾ ਲੱਭ ਆਏ ਹਾਂ, ਪਰ ਸਾਡਾ ਵੀਰ ਨਹੀਂ ਲੱਭਿਆ।
ਤੇ ਮੈਨੂੰ ਇਸ ਤੋਂ ਵੀ ਪੁਲਿਸ ਨੂੰ ਰਿਪੋਰਟ ਦਰਜ ਕਰਾਈ ਆ, ਪੁਲਿਸ ਵੱਲੋਂ ਕੀ ਭਾਲ ਕੀਤੀ ਗਈ ਹੈ? ਇੱਕ ਸਮਾਂ ਮਹੀਨਾ ਵੱਧ ਹੋ ਚੱਲਿਆ ਵਾ, ਕਿ ਉਹਨਾਂ ਦੇ ਕੋਈ ਪੋਸਟਰ ਵਗੈਰਾ, ਕੋਈ ਇਸ਼ਤਿਹਾਰ ਵਗੈਰਾ ਕੋਈ ਜਾਰੀ ਕੀਤੇ ਗਏ ਪੁਲਿਸ ਵੱਲੋਂ? ਕਿਹੜੀ ਕਿਹੜੀ ਭਾਲ ਕੀਤੀ ਗਈ ਪੁਲਿਸ ਵੱਲੋਂ?
ਵੀਰ, ਪੁਲਿਸ ਨੇ ਤਾਂ ਕੋਈ ਸਾਡੀ ਸੁਣਵਾਈ ਨਹੀਂ ਸੀ ਕੀਤੀ। 3 ਦਿਨ ਪਹਿਲਾਂ ਜੀ ਪ੍ਰੈਸ ਨੇ ਹੀ ਫੋਨ ਕੀਤਾ ਅਤੇ ਸਾਡੀ ਰਿਪੋਰਟ ਦਰਜ ਕੀਤੀ ਗਈ ਅਤੇ ਨਹੀਂ ਤਾਂ ਕੁਛ ਨਹੀਂ ਕੀਤਾ ਗਿਆ। ਗੁਰਮੇਜ ਸਿੰਘ ASI ਸੀ। ਜਦੋਂ ਅਸੀਂ ਪਹੁੰਚੇ ਹਾਂ ਤਾਂ ਪਹਿਲਾਂ ਤਾਂ ਕੁਛ ਨਹੀਂ ਸੀ। ਸਾਨੂੰ ਕਹਿੰਦੇ ਨੇ ਸਾਡੀ 10-15 ਹਜ਼ਾਰ 'ਤੇ ਤਨਖਾਹ ਵਾ, ਸਾਡਾ ਇਹ 'ਚ ਕੀ ਬਣਦਾ, ਪਰ ਅਸੀਂ ਚੁੱਪ ਕਰਕੇ ਬੈਠੇ ਰਹੇ ਹਾਂ। ਸਵੇਰੇ ਅਸੀਂ ਜਾ ਕੇ ਮੁੰਸ਼ੀ ਸਾਹਿਬ ਨੂੰ ਬੋਲੇ ਹਾਂ ਤਾਂ ਫਿਰ ਮੈਨੂੰ ਕਹਿੰਦੇ ਨੇ ਕਿ ਜੇ ਉਹਨਾਂ ਨੇ ਨਹੀਂ ਲਿਖੀ ਹੋਏਗੀ ਰਿਪੋਰਟ, ਤੇਰਾ ਕੰਮ ਮੈਂ ਅੱਜ ਕਰਵਾ ਦਿਆਂਗਾ। ਅਤੇ ਸ਼ਾਮਾਂ ਨੂੰ ਸਾਨੂੰ ਤਾਂ ਰਿਪੋਰਟ ਮਿਲੀ ਹੈ ਕਿ ਇਹਨਾਂ ਦੀ ਐਪਲੀਕੇਸ਼ਨ ਦਰਜ ਹੋ ਗਈ ਹੈ, ਨਹੀਂ ਤਾਂ ਸਾਡੀ ਕੋਈ ਪੁਲਿਸ 'ਚ ਸੁਣਵਾਈ ਨਹੀਂ ਸੀ ਹੈਗੀ। ਇੱਕ ਮਹੀਨਾ ਹੋ ਗਿਆ, ਪਰ ਸਾਡੀ ਕੋਈ ਸੁਣਵਾਈ ਕਿਸੇ ਨੇ ਨਹੀਂ ਕੀਤੀ ਹੋਈ।
ਤੇ ਮੈਨੂੰ ਇਸ ਵੀ ਤੁਸੀਂ ਫਿਰ ਕਿੱਥੇ ਕਿੱਥੇ ਭਾਲ ਕੀਤੀ ਆ, ਕਿੱਥੇ ਕਿੱਥੇ ਲੱਭਣ ਦੀ ਕੋਸ਼ਿਸ਼ ਕੀਤੀ ਆ? ਕੋਈ ਰਿਸ਼ਤੇਦਾਰ ਭੈਣ ਭਰਾਵਾਂ ਕੋਲ ਵੀ ਸ਼ਾਇਦ ਇੱਥੇ ਨਾ ਗਿਆ ਹੋਵੇ ਕਦੀ, ਉੱਥੇ ਕਿੱਥੇ ਕਿੱਥੇ ਤੁਸੀਂ ਭਾਲ ਕੀਤੀ ਹੁਣ ਤੱਕ?
ਵੀਰੇ, ਅਸੀਂ ਤਾਂ ਹਰ ਜਗ੍ਹਾ ਜਾਏ, ਹਰ ਰਿਸ਼ਤੇਦਾਰ ਕੋਲ ਜਾਇਆ, ਨਾਨਕਿਆਂ ਤੱਕ ਮੇਰੀ ਮਾਸੀ ਦਾ ਬੇਟਾ ਜਾਇਆ, ਪਰ ਸਾਨੂੰ ਕਿਤੇ ਸਾਡਾ ਵੀਰ ਨਹੀਂ ਲੱਭਾ।
ਤੇ ਮੈਨੂੰ ਦੱਸੋ ਵੀ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ ਪਰਿਵਾਰ ਵਿੱਚ, ਤੁਸੀਂ ਦੋਵੇਂ ਭੈਣ ਭਰਾ ਇੱਕ ਦੂਜੇ ਦਾ ਸਹਾਰਾ ਬਣੇ ਸੀ, ਅੱਜ ਕਿਤੇ ਭਰਾ ਚਲ ਗਿਆ ਵਾ, ਇੱਕ ਮਹੀਨੇ ਤੋਂ ਵੱਧ ਸਮਾਂ ਹੋ ਚੱਲਿਆ, ਕੀ ਲੱਗਦਾ ਕਿਤੇ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਕਰਦੇ ਹੋ? ਘਰ ਖਾਲੀ ਖਾਲੀ ਲੱਗਦਾ ਕਿਤੇ ਆ ਕੇ?
ਵੀਰੇ, ਉਹ ਤਾਂ ਮੇਰੀ ਸੱਜੀ ਬਾਂਹ ਸੀ, ਜਦੋਂ ਦਾ ਗਿਆ ਬਸ ਅਸੀਂ ਤਾਂ ਇਕੱਲੇ ਰਹਿ ਗਏ ਹਾਂ ਮਾਵਾਂ ਧੀਆਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਵਿੱਚ ਅੱਥਰੂ ਆ ਰਹੇ ਨੇ, ਕਿਤੇ ਕਿਤੇ ਭੈਣ ਨੂੰ ਯਾਦ ਆ ਰਹੀ ਆਪਣੇ ਭਰਾ ਦੀ। ਜਦੋਂ ਕਿਤੇ ਗੱਲਾਂ ਕਰਦੇ ਨੇ ਅੱਖਾਂ ਭਰ ਆਉਂਦੀਆਂ ਨੇ, ਨਰਮ ਹੋ ਜਾਂਦੀਆਂ ਨੇ, ਭਾਵੁਕ ਹੋ ਜਾਂਦੀਆਂ ਨੇ। ਛੋਟੀ ਜਿਹੀ ਬੱਚੀ ਜਿਹੜੀ ਆ ਆਪਣੀ ਮਾਂ ਦੇ ਅੱਖਾਂ ਦੇ ਅੱਥਰੂ ਜਿਹੜੇ ਸਾਫ਼ ਕਰਦੀ ਨਜ਼ਰ ਆ ਰਹੀ ਆ ਤੇ ਬਹੁਤ ਭੈਣ ਭਰਾ ਦਾ ਸਹਾਰਾ ਸੀ। ਭੈਣ ਦਾ ਕਹਿਣਾ ਵੀ ਮੇਰਾ ਤੇ ਜ਼ਿੰਦਗੀ ਇੱਕ ਹਿਸਾਬ ਦੀ ਉੱਜੜ ਗਈ ਆ, ਕਿਉਂਕਿ ਭਰਾ ਤੋਂ ਬਿਨਾਂ ਕੋਈ ਸਹਾਰਾ ਨਹੀਂ ਸੀ ਭੈਣ ਦਾ, ਇੱਕ ਦੂਜੇ ਦਾ ਬਹੁਤ ਸਹਾਰਾ ਸੀ, ਸੁੱਖ ਦੁੱਖ ਵਿੱਚ ਬਹੁਤ ਭਾਈਵਾਲ ਸੀ। ਅੱਜ ਵੀ ਕਿਤੇ ਯਾਦ ਕਰ ਰਹੀ ਹੈ। ਛੋਟੀ ਜਿਹੀ ਬੱਚੀ ਵੀ ਤੁਸੀਂ ਦੇਖ ਸਕਦੇ ਹੋ ਆਪਣੇ ਮਾਮੇ ਦੀ ਫੋਟੋ ਨੂੰ ਹੱਥ ਵਿੱਚ ਫੜ ਕੇ ਕਿਤੇ ਉਹਨਾਂ ਨੂੰ ਯਾਦ ਕਰ ਰਹੀ ਆ, ਕਿਉਂਕਿ ਬੱਬਾ ਮਾਮੂ ਕਹਿੰਦੀ ਆ ਇਸ ਬੱਚੀ ਜਿਹੜੀ ਆ ਆਪਣੇ ਮੰਮਾ ਨੂੰ ਪੁੱਛਦੀ ਆ ਵੀ ਮਾਮੂ ਕਦੋਂ ਆਊਗਾ। ਬੜੇ ਬੱਚੀ ਸਵਾਲ ਕਰਦੀ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਜਿਹੜਾ ਬੱਬਾ ਹਰਕਿਸ਼ਨ ਸਿੰਘ ਬੱਬਾ ਕਦੀ ਘਰੋਂ ਬਾਹਰ ਨਹੀਂ ਸੀ ਗਿਆ, ਬਹੁਤਾ ਸਮਾਂ ਕਦੀ ਨਹੀਂ ਸੀ ਗਿਆ, ਹਮੇਸ਼ਾ ਕੰਮ ਤੋਂ ਸਿੱਧਾ ਘਰੇ ਵਾਪਸ ਆ ਜਾਂਦਾ ਸੀ ਤੇ ਇਹਨਾਂ ਦਾ ਭੈਣ ਭਰਾਵਾਂ ਦਾ ਪਿਆਰ ਹੀ ਬਹੁਤ ਸੀ। ਮੈਨੂੰ ਇਸ ਵੀ ਮਾਤਾ ਪਿਤਾ ਤੋਂ ਬਾਅਦ ਕੀ ਲੱਗਦਾ ਸੀ ਵੀ ਸਹਾਰਾ ਤੁਹਾਡਾ ਸਿਰਫ ਬੱਬਾ ਹੀ ਬਣ ਕੇ ਰਹਿ ਗਿਆ ਜਿਹੜਾ ਵੀਰ ਤੁਹਾਡਾ?
ਦੇਖੋ ਜੀ, ਮਾਤਾ ਪਿਤਾ ਤੋਂ ਬਾਅਦ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਬਣਦਾ ਹੈਗਾ। ਇੱਕ ਪਾਪਾ ਹੀ ਸੀ ਜਿਹੜਾ ਮੈਨੂੰ ਹੈਗਾ ਸੀ ਕਿ ਚਲੋ ਮੇਰੇ ਨਾਲ ਤੇ ਹੈਗਾ ਨਾ, ਮੈਂ ਇਕੱਲੀ ਨਹੀਂ ਹੈਗੀ। ਪਰ ਮੈਨੂੰ ਹੁਣ ਤਾਂ ਕੁਛ ਵੀ ਨਹੀਂ ਲੱਭਦਾ। ਬਸ ਹੁਣ ਤਾਂ ਮੈਨੂੰ ਇਹ ਹੈ ਕਿ ਮੇਰਾ ਤਾਂ ਵੀਰ ਘਰ ਆ ਜਾਵੇ, ਮੈਂ ਤਾਂ ਇਕੱਲੀ ਹੋ ਗਈ ਤੀ ਹਾਂ।
ਤੇ ਮੈਨੂੰ ਇਸ ਵੀ ਬੱਬੇ ਦੀ ਫੈਮਿਲੀ ਕੋਈ ਵਿਆਹ ਸ਼ਾਦੀ ਹੋਈ ਸੀ? ਬੱਬੇ ਦਾ ਪਰਿਵਾਰ ਕਿੱਥੇ ਆ? 37 ਸਾਲ ਉਮਰ ਦੀ ਹੋ ਚਲੀ ਵੀਰ ਦੀ, ਉਹਦੇ ਪਰਿਵਾਰਕ ਮੈਂਬਰ ਕਿੱਥੇ ਨੇ ਬੱਬੇ ਦੇ?
ਦੇਖੋ ਜੀ, ਬੱਬੇ ਦਾ ਜੁਲਾਈ ਦੇ ਵਿੱਚ ਮੈਰਿਜ ਹੋਈ ਸੀ। ਉਸ ਤੋਂ ਬਾਅਦ ਬਸ ਉਹਨਾਂ ਦੀ ਵਾਈਫ ਵੀ ਨਾ ਘਰ ਰਹਿਣਾ ਨਾ ਕੁਛ। ਅਸੀਂ ਇੱਕ ਦਿਨ ਕੰਮ 'ਤੇ ਗਏ ਹਾਂ, ਉਸ ਤੋਂ ਬਾਅਦ ਦਰਵਾਜ਼ੇ ਖੁੱਲ੍ਹੇ ਛੱਡ ਕੇ ਪੇਕਿਆਂ ਨੂੰ ਚਲੀ ਗਈ।
ਪਰ ਅਸੀਂ ਲੈ ਜੇ ਗਏ ਵੀ ਉਹਨਾਂ ਦੇ ਘਰ, ਪਰ ਉਹਨਾਂ ਦੇ ਮਾਂ ਪਿਓ ਨੇ ਕਿਹਾ ਜੀ ਨਹੀਂ ਜੀ ਕੋਈ ਨਹੀਂ, ਨਦਾਨ ਹੈਗੀ ਆ। ਪਰ ਉਹਨਾਂ ਨੇ ਕੋਈ ਸਾਨੂੰ ਰਿਸਪੋਂਸ ਨਹੀਂ ਦਿੱਤਾ। ਉਹਨੂੰ ਇਹੀ ਟੈਨਸ਼ਨ ਸੀ ਕਿ ਮੇਰੀ ਘਰ ਦੀ ਚਲੇ ਗਈ ਆ, ਹੋਰ ਕੋਈ ਪਰੇਸ਼ਾਨੀ ਨਹੀਂ ਸੀ ਉਹਨੂੰ।
ਕਿ ਲੱਗਦਾ ਨਹੀਂ ਕਿਤੇ ਜਦੋਂ ਘਰ ਦੇ ਜੀਵਨ ਸਾਥੀ ਇਸ ਤਰ੍ਹਾਂ ਚੱਲ ਜਾਏ ਜਾਂ ਪਰਿਵਾਰ ਇਸ ਤਰ੍ਹਾਂ ਦਾ ਵਿਛੜ ਜੇ, ਕਿ ਲੱਗਦਾ ਨਹੀਂ ਬੰਦੇ ਦੇ ਸਿਰ ਦਿਮਾਗ 'ਤੇ ਬੋਝ ਹੋ ਜਾਂਦਾ ਵੀ ਮਾਂ ਬਾਪ ਨੇ ਵਿਆਹ ਕੀਤਾ ਜਾਂ ਭੈਣ ਭਰਾਵਾਂ ਨੇ ਵਿਆਹ ਕੀਤਾ ਹੋਵੇ, ਜੇ ਘਰ ਵਾਲੀ ਇਸ ਤਰ੍ਹਾਂ ਚੱਲ ਜਾਂਦੀ ਆ ਤੇ ਬੰਦਾ ਜਿਹੜਾ ਕਿਤੇ ਕਿਤੇ ਡਿਪਰੈਸ਼ਨ 'ਚ ਜਾਂ ਟੈਨਸ਼ਨ 'ਚ ਵੀ ਚੱਲ ਜਾਂਦਾ ਕਿਤੇ ਆਪ?
ਹਾਂਜੀ ਵੀਰੇ, ਇਹ ਤਾਂ ਹੈਗਾ ਸੀ। ਉਹਨੂੰ ਇੱਕੋ ਹੀ ਟੈਨਸ਼ਨ ਸੀ, ਮੇਰੀ ਵਾਈਫ ਚਲੇ ਗਈ, ਉਹਨੂੰ ਲੈ ਕੇ ਕਿਉਂ ਨਹੀਂ ਆਉਂਦੇ। ਪਰ ਉਹਨਾਂ ਦੇ ਘਰ ਦੇ ਕੁਛ ਨਹੀਂ ਸੀ ਸਾਨੂੰ ਰਿਸਪੋਂਸ ਦਿੰਦੇ। ਅਸੀਂ ਬੜੀ ਵਾਰੀ ਕੀਤਾ ਸੀ, ਚਾਰ ਪੰਜ ਵਾਰੀ ਲੈ ਕੇ ਵੀ ਆਏ ਹਾਂ, ਪਰ ਅੱਗੇ ਹਰ ਵਾਰੀ ਕਹਿੰਦੇ ਇੱਕ ਮੌਕਾ ਦੇ ਦਿਓ, ਪਰ ਹੁਣ ਤਾਂ ਉਹਨਾਂ ਨੇ ਹੱਦ ਕਰਤੀ ਸੀ ਸਾਡੇ ਨਾਲ।
ਤੇ ਮੈਨੂੰ ਇਸ ਭੈਣ ਕਦੀ ਕਿਸੇ ਨਾਲ ਕੋਈ ਦੁਸ਼ਮਣੀ ਵਗੈਰਾ ਹੋਵੇ, ਕਦੀ ਕਦੀ ਸ਼ੱਕ ਹੋਵੇ ਕਦੀ ਕਿਸੇ ਤੇ, ਕਿਸ ਤਰ੍ਹਾਂ ਦਾ ਹੋਇਆ ਕਦੀ ਇਸ ਤਰ੍ਹਾਂ ਕਦੀ, ਜਾਂ ਤੁਹਾਡੇ ਜ਼ਿਹਨ 'ਚ ਹੋਵੇ ਵੀ ਸ਼ਾਇਦ ਕਿਤੇ ਨੂੰ ਇਹ ਕੋਈ ਨੁਕਸਾਨ ਨਾ ਪਹੁੰਚਾ ਤਾ ਹੋਵੇ ਜਾਂ ਕਿਸੇ ਨੇ ਕੋਈ ਲੜਾਈ ਝਗੜਾ ਕੋਈ ਹੈਗਾ ਇਸ ਤਰ੍ਹਾਂ ਦਾ ਤੁਹਾਡੇ ਦਿਮਾਗ 'ਚ?
ਨਹੀਂ ਵੀਰ, ਉਹਨੇ ਕਿਸੇ ਨਾਲ ਕਦੀ ਦੁਸ਼ਮਣੀ ਨਹੀਂ ਸੀ ਹੈਗੀ। ਉਹ ਤਾਂ ਵਿਚਾਰਾ ਭੋਲਾ ਸੀ, ਜੇ ਕੋਈ ਕਲਾ ਵੀ ਦਿੰਦਾ ਸੀ ਤੇ ਉਹ ਵਿਚਾਰਾ ਹੱਸ ਕੇ ਵਿਖਾ ਦਿੰਦਾ ਸੀ, ਕਿਉਂਕਿ ਅੱਜ ਤੱਕ ਉਹਨੇ ਕਿਸੇ ਨੇ ਕੁਛ ਕਿਹਾ ਹੀ ਨਹੀਂ ਹੈਗਾ।
ਤੇ ਮੈਨੂੰ ਇਸ ਤੋਂ ਭੈਣ ਕਦੀ ਜਦੋਂ ਫੋਨ ਵਗੈਰਾ ਆਉਂਦੇ ਨੇ ਜਾਂ ਕਦੀ ਬਾਹਰ ਗੇਟ ਖੜਕਦਾ ਵਾ, ਕਿ ਲੱਗਦਾ ਕਿਤੇ ਯਾਦ ਆਉਂਦੀ ਹੈ ਵੀ ਸ਼ਾਇਦ ਕਿਤੇ ਬੱਬਾ ਨਾ ਆ ਗਿਆ ਹੋਵੇ, ਕਿਤੇ ਬੱਬੇ ਦਾ ਫੋਨ ਆਇਆ ਕਿਤੇ ਰਾਜੀ ਖੁਸ਼ੀ ਲੱਗਦੀ ਹੈ?
ਅਸੀਂ ਵੀਰੇ ਜਦੋਂ ਵੀ ਉੱਠਦੇ ਬੈਠਦੇ ਸਾਨੂੰ ਤਾਂ ਇਹੀ ਆਵਾਜ਼ ਆਉਂਦੀ ਕਿ ਇੱਥੇ ਖੜੋਤਾ ਬੱਬਾ, ਪਰ ਇੱਥੇ ਖੜੋਤਾ ਬੱਬਾ, ਪਰ ਸਾਨੂੰ ਕੁਛ ਨਜ਼ਰ ਨਹੀਂ ਆਉਂਦਾ।
ਤੇ ਮੈਨੂੰ ਇਸ ਤੋਂ ਛੋਟੀ ਜਿਹੀ ਬੱਚੀ ਦੀ ਤੁਹਾਡੀ ਆ, ਇਹ ਕਿੰਨੀ ਕੁ ਯਾਦ ਕਰਦੀ ਆ ਆਪਣੇ ਮਾਮੂ ਨੂੰ, ਕਿੰਨੇ ਤੁਹਾਨੂੰ ਸਵਾਲ ਕਰਦੀ ਆ, ਕੀ ਕਹਿੰਦੀ ਹੈ ਤੁਹਾਨੂੰ ਬੱਚੀ ਇਹ?
ਮੇਰੀ ਬੇਟੀ ਦੇ ਇਹੀ ਸਵਾਲ ਕਰਦੀ, ਮੰਮਾ ਬੱਬੇ ਮਾਮੇ ਨੇ ਕਦੋਂ ਆਉਣਾ, ਮੰਮਾ ਬੱਬੇ ਮਾਮੇ ਨੇ ਜਿਨ੍ਹਾਂ ਨੇ ਫੜਿਆ ਮਾਮੇ ਨੇ ਕੁੱਟਿਆ ਨਹੀਂ ਉਹਨਾਂ ਨੂੰ। ਪਰ ਹੁਣ ਮੈਂ ਕਿੱਥੋਂ ਲਿਆਵਾਂ ਬੱਬੇ ਮਾਮੇ ਨੂੰ? ਸਾਨੂੰ ਤਾਂ ਕੁਝ ਪਤਾ ਨਹੀਂ ਲੱਗਣ ਡਿਆ ਕਿ ਮਾਮਾ ਹੈ ਕਿੱਥੇ ਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ Amritsar ਦੇ ਨਿਊ amritsar ਗੋਲਡਨ ਐਵਨਿਊ ਦੀਆਂ, ਨਿਊ ਗੋਲਡਨ ਐਵਨਿਊ ਦੀਆਂ ਤੇ ਖਾਸ ਕਰਕੇ ਵਾਲੀਆ ਪ੍ਰਾਪਰਟੀ ਡੀਲਰ ਵਾਲੀ ਗਲੀ ਦੀ। ਤੁਸੀਂ ਦੇਖ ਸਕਦੇ ਹੋ ਇੱਕ ਭੈਣ ਆਪਣੇ ਹੱਥ ਵਿੱਚ ਫੋਟੋ ਫੜ ਕੇ ਆਪਣੇ ਭਰਾ ਦੀਆਂ ਫੋਟੋਆਂ ਉਸ ਨੂੰ ਯਾਦ ਕਰ ਰਹੀ ਆ। ਜਿੱਥੇ ਵੀ ਕਿਤੇ ਬੱਬਾ ਹੋਵੇ, ਇਸ ਵੀਡੀਓ ਨੂੰ ਦੇਖਦਾ ਹੋਵੇ ਤੇ ਇੱਕ ਵਾਰੀ ਘਰੇ ਵਾਪਸ ਜ਼ਰੂਰ ਆ ਜਾਏ, ਕਿਉਂਕਿ ਇਸ ਭੈਣ ਦਾ ਬਹੁਤ ਬੁਰਾ ਹਾਲ ਆ ਰੋ ਰੋ ਕੇ, ਜਿਸ ਭੈਣ ਨੇ ਆਪਣੇ ਭਰਾ ਦੇ ਨਾਲ ਕਾਫੀ ਮਾੜੇ ਚੰਗੇ ਸਮੇਂ ਵਿੱਚ ਸਾਥ ਦਿੱਤਾ ਵਾ। ਅੱਜ ਭੈਣ ਦਾ ਸਹਾਰਾ ਸੀ ਬੱਬਾ ਵੀਰ, ਜਿਸ ਤਰ੍ਹਾਂ ਦਾ ਵੀ ਸੀ, ਭਾਵੇਂ ਸਿੱਧਾ ਸੀ ਜਾਂ ਕੁਛ ਵੀ ਸੀ, ਇੱਕ ਸਹਾਰਾ ਸੀ ਭੈਣ ਦਾ, ਪਰ ਸਹਾਰਾ ਕਿਤੇ ਅੱਜ ਗਵਾਚ ਦਾ ਜਿਹੜਾ ਨਜ਼ਰ ਆ ਰਿਹਾ। ਇੱਕ ਮਹੀਨਾ ਹੋ ਚੱਲਿਆ ਵਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਪਰ ਜਦੋਂ ਵੀ ਕਿਤੇ ਯਾਦ ਆਉਂਦੀ ਆ ਬੱਬੇ ਦੀ ਤੇ ਭੈਣ ਦੇ ਅੱਖਾਂ ਵਿੱਚੋਂ ਅੱਥਰੂ ਆ ਜਾਂਦੇ ਨੇ। ਤੇ ਮੈਨੂੰ ਇਸ ਤੋਂ ਵੀ ਮਨ 'ਚ ਵਿਚਾਰ ਕਿਸ ਤਰ੍ਹਾਂ ਦੇ ਹੁੰਦੇ ਨੇ ਵੀ ਬੱਬੇ ਨੇ ਕਿਹੜੇ ਹਾਲਾਤਾਂ ਵਿੱਚ ਹੋਊਗਾ, ਇੰਨੀ ਠੰਡ ਪੈ ਰਹੀ ਆ, ਰੋਟੀ ਕਦੀ ਖਾਧੀ ਨਹੀਂ ਖਾਧੀ, ਜਾਂ ਕੱਪੜੇ ਕਿਹੜੇ ਪਾਏ ਹੋਣਗੇ, ਬੜਾ ਮਨ 'ਚ ਕਿੰਨੇ ਕੁ ਸਵਾਲ ਤੁਹਾਡੇ ਮਨ 'ਚ ਆਉਂਦੇ ਨੇ?
ਵੀਰ ਹੁਣ ਤੇ ਇਹੀ ਟੈਨਸ਼ਨ ਰਹਿੰਦੀ, ਵੀਰ ਨੇ ਰੋਟੀ ਖਾਧੀ ਹੋਏਗੀ ਕਿ ਨਹੀਂ ਖਾਧੀ ਹੋਏਗੀ, ਹੁਣ ਇੱਕ ਮਹੀਨਾ ਹੋ ਗਿਆ, ਉਹਨੇ ਕੱਪੜੇ ਚੇਂਜ ਕੀਤੇ ਹੋਣਗੇ ਕਿ ਨਹੀਂ, ਉਹਨੇ ਕਿੱਥੋਂ ਕੀਤੇ ਹੋਣਗੇ, ਸਾਨੂੰ ਇਹ ਨਹੀਂ ਸਮਝ ਆਉਂਦੀ।
ਤੇ ਮੈਨੂੰ ਇਸ ਵੀ ਇੱਕ ਮਹੀਨੇ ਹੋ ਚੱਲਿਆ ਜਿਵੇਂ, ਕਦੀ ਉਸ ਵਿੱਚ ਤੁਹਾਨੂੰ ਕੋਈ ਫੋਨ ਕਾਲ ਆਈ ਹੋਵੇ, ਕਿਸੇ ਨੇ ਵੇਖਿਆ ਹੋਵੇ ਵੀ ਬੱਬਾ ਕਿੱਥੇ ਆ ਜਾਂ ਕਿਹੜੇ ਹਾਲਾਤਾਂ ਵਿੱਚ ਆ, ਕਦੀ ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜਾਂ ਕਿਸੇ ਨੇ ਦੱਸਿਆ ਤੱਕ ਨਹੀਂ, ਜਾਂ ਕਦੀ ਬੱਬੇ ਦਾ ਫੋਨ ਤੱਕ ਨਹੀਂ ਆਇਆ ਕਦੀ ਆਪ ਨੂੰ?
ਫਿਰ ਸਾਨੂੰ ਕੋਈ ਫੋਨ ਨਹੀਂ ਕਿਸੇ ਦਾ ਵੀ ਆਇਆ। ਬਸ ਇੱਥੇ ਜਿੱਥੇ ਪਤਾ ਲੱਗਦਾ ਸੀ ਉੱਥੇ ਜਾਂਦੇ ਸੀ, ਪਰ ਕੋਈ ਪ੍ਰੂਫ ਨਹੀਂ ਸੀ ਮਿਲਦਾ ਸਾਨੂੰ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਇੱਕ ਭੈਣ ਨੇ ਇੱਕ ਸੁਨੇਹਾ ਦਿੱਤਾ ਵਾ ਵੀ ਜਿੱਥੇ ਵੀ ਕਿਤੇ ਬੱਬਾ ਵੀਰ ਹੈਗਾ ਘਰੇ ਵਾਪਸ ਆ ਜੇ, ਕਿਉਂਕਿ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਰੋ ਰੋ ਕੇ ਇਸ ਭੈਣ ਦਾ। ਤੁਸੀਂ ਦੇਖ ਸਕਦੇ ਹੋ ਇੱਕ ਭੈਣ ਦਾ ਸਹਾਰਾ ਸੀ, ਮਾਤਾ ਪਿਤਾ ਦੇ ਜਾਣ ਤੋਂ ਬਾਅਦ ਇੱਕ ਸਹਾਰਾ ਹੀ ਹੁੰਦਾ ਭਰਾ ਦਾ, ਪਰ ਉਹ ਵੀ ਕਿਤੇ ਸਹਾਰਾ ਅੱਜ ਕਿਤੇ ਗਵਾਚਦਾ ਨਜ਼ਰ ਆ ਰਿਹਾ ਵਾ। ਅਤੇ ਇਸ ਭੈਣ ਨੇ ਬਹੁਤ ਭਾਲ ਕੀਤੀ, ਇਸ ਭੈਣ ਦਾ ਕਹਿਣਾ ਵੀ ਬਹੁਤ ਜਗ੍ਹਾ ਲੱਭਿਆ, ਪਠਾਨਕੋਟ ਤੱਕ ਜਾ ਕੇ ਲੱਭ ਕੇ ਆਏ ਆ, ਪਰ ਕਿਤੇ ਜਿਹੜਾ ਇਸ ਵੀਰ ਦੀ ਭਾਲ ਨਹੀਂ ਹੋਈ। ਪਰ ਹੁਣ ਸੋਚਦੀ ਹੋਊਗੀ ਭੈਣ ਵੀ ਕਿਹੜੇ ਹਾਲਾਤਾਂ ਵਿੱਚ ਹੋਊਗਾ ਭਰਾ, ਪਤਾ ਨਹੀਂ ਕਿਹੜੇ ਕੱਪੜੇ ਪਾਏ ਹੋਣਗੇ, ਇਹਦੀ ਠੰਡ ਬਹੁਤ ਪੈ ਰਹੀ ਆ, ਰੋਟੀ ਖਾਧੀ ਨਹੀਂ ਖਾਧੀ ਹੋਊਗੀ। ਤੇ ਭੈਣ ਫਿਰ ਘਰੇ ਜਦੋਂ ਰੋਟੀ ਖਾਂਦੇ ਹੋ, ਰੋਟੀ ਫਿਰ ਤੁਹਾਨੂੰ ਲੰਘਦੀ ਲੰਘਦੀ ਜਾਂ ਕਿੰਨੀ ਕੁ ਯਾਦ ਆਉਂਦੀ ਰੋਟੀ ਵੱਲ ਵੇਖ ਕੇ ਵੀ ਭਰਾ ਨੇ ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿੰਨਾ ਕੁ ਮਨ ਭਰਦਾ ਉਸ ਚੀਜ਼ ਦਾ?
ਵੀਰੇ ਰੋਟੀ ਕੀ ਖਾਣੀ, ਰੋਟੀ ਦੀ ਇੱਕ ਟਾਈਮ ਬਣਦੀ ਆ, ਉਹ ਵੀ ਨਹੀਂ ਅੰਦਰ ਜਾਂਦੀ ਸਾਡੀ। ਹੁਣ ਵੀ ਸਬਜ਼ੀ ਅੰਦਰ ਹੀ ਬਣੀਆਂ ਪਈਆਂ, ਪਰ ਸਾਡੇ ਅੰਦਰ ਜਾਂਦੀ ਨਹੀਂ, ਕੀ ਕਰੀਏ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਛੋਟੀ ਜਿਹੀ ਬੱਚੀ ਆਪਣੇ ਮੰਮਾ ਦੇ ਅੱਖਾਂ 'ਚੋਂ ਅੱਥਰੂ ਜਿਹੜੇ ਨੇ ਉਹ ਸਾਫ਼ ਕਰ ਰਹੀ ਆ ਤੇ ਆਪਣੀ ਮਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਆ, ਕਿਉਂਕਿ ਇਸ ਭਾਂਜੀ ਦਾ ਵੀ ਬਹੁਤ ਪਿਆਰ ਸੀ ਆਪਣੇ ਮਾਮੂ ਦੇ ਨਾਲ। ਤੇ ਜਦੋਂ ਵੀ ਕਿਤੇ ਯਾਦ ਕਰਦੀ ਆ ਆਪਣੀ ਮੰਮੀ ਨੂੰ ਜ਼ਰੂਰ ਪੁੱਛਦੀ ਆ ਵੀ ਮੰਮੀ ਸਾਡਾ ਮਾਮੂ ਜਿਹੜਾ ਬੱਬਾ ਵਾ ਕਦੋਂ ਵਾਪਸ ਆਵੇਗਾ, ਕਿਉਂਕਿ ਬਹੁਤ ਪਿਆਰ ਸੀ ਇੱਕ ਭਾਂਜੀ ਨਾਲ। ਤੇ ਤੁਸੀਂ ਦੇਖ ਸਕਦੇ ਹੋ ਛੋਟੀ ਜਿਹੀ ਬੱਚੀ ਫੋਟੋਆਂ ਜਿਹੜੀਆਂ ਗਲ ਦੇ ਨਾਲ ਲਾ ਕੇ ਆਪਣੇ ਮਾਮਾ ਨੂੰ ਯਾਦ ਕਰ ਰਹੀ ਹੈ। ਪਰ ਸਾਡੀ ਇਸ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੱਥੇ ਵੀ ਕਿਤੇ ਇਸ ਵੀਡੀਓ ਨੂੰ ਕੋਈ ਸ਼ੇਅਰ ਕਰਦਾ ਜਾਂ ਜਿੱਥੇ ਕੋਈ ਦੇਖਦਾ ਤੇ ਜਾਂ ਇਸ ਬੱਬਾ ਵੀਰ ਜਿਹੜਾ ਹਰਕ੍ਰਿਸ਼ਨ ਬੱਬਾ ਵਾ, ਉਸ ਬੱਬਾ ਇਸ ਨੂੰ ਜੇ ਕੋਈ ਲੱਭਦਾ ਵਾ, ਇਸ ਪਰਿਵਾਰ ਨਾਲ ਰਾਬਤਾ ਕੀਤਾ ਜਾਵੇ, ਤਾਂ ਜੋ ਕਿ ਕਿਉਂਕਿ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਰੋ ਰੋ ਕੇ। ਅੱਜ ਇੱਕ ਮਹੀਨੇ ਸਮਾਂ ਹੋ ਚੱਲਿਆ, ਜਦੋਂ ਮਨ 'ਚ ਵਿਚਾਰ ਆਉਂਦੇ ਨੇ, ਕਦੀ ਇੱਕ ਦਿਨ ਨਹੀਂ ਸੀ ਘਰੋਂ ਕਦੀ ਗਿਆ, ਅੱਜ ਇੱਕ ਮਹੀਨੇ ਦਾ ਸਮਾਂ ਹੋ ਚੱਲਿਆ ਵਾ, ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਹੋਊਗਾ, ਕਿਹੜੇ ਕੱਪੜੇ ਪਾਏ ਹੋਣਗੇ, ਰੋਟੀ ਖਾਧੀ ਨਹੀਂ ਖਾਧੀ ਹੋਊਗੀ। ਬੜੇ ਮਨ 'ਚ ਵਿਚਾਰ ਆਉਂਦੇ ਨੇ ਭੈਣ ਦੇ, ਕਿਉਂਕਿ ਭੈਣ ਭਰਾਵਾਂ ਦਾ ਜਿਹੜਾ ਪਿਆਰ ਹੀ ਹੁੰਦਾ ਬਹੁਤ ਜ਼ਿਆਦਾ ਹੁੰਦਾ ਵਾ। ਸੁੱਖ ਦੁੱਖ 'ਚ ਹਮੇਸ਼ਾ ਭਾਈਵਾਲ ਹੁੰਦੇ ਨੇ, ਬਚਪਨ ਤੋਂ ਖੇਡ ਵਾਲ ਕੇ ਵੱਡੇ ਆਏ ਹੋਏ ਹੁੰਦੇ ਨੇ, ਇੱਕ ਦੂਜੇ ਦਾ ਸਹਾਰਾ ਹੁੰਦੇ ਨੇ। ਜਿਵੇਂ ਦੱਸਿਆ ਭੈਣ ਨੇ ਵੀ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਆ, ਮਾਤਾ ਪਿਤਾ ਦੀ ਮੌਤ ਤੋਂ ਬਾਅਦ ਇੱਕ ਭਰਾ ਹੀ ਹੁੰਦਾ ਜਿਹੜਾ ਸਹਾਰਾ ਹੁੰਦਾ ਭੈਣ ਦਾ, ਦੁੱਖ ਸੁੱਖ 'ਚ ਭਾਈਵਾਲ ਹੁੰਦਾ। ਕੀ ਲੱਗਦਾ ਨਹੀਂ ਸੀ ਵੀ ਮਾਤਾ ਪਿਤਾ ਤੋਂ ਬਾਅਦ ਹੁਣ ਭੈਣ ਸਹਾਰਾ ਇਕੱਲਾ ਭਰਾ ਹੀ ਰਹਿ ਗਿਆ ਸੀ ਹੁਣ?
ਮੇਰੀ ਇੱਕੋ ਹੀ ਸਹਾਰਾ ਸੀ ਮੇਰਾ ਵੀਰ, ਤੋਂ ਹੋਰ ਤਾਂ ਕੋਈ ਵੀ ਨਹੀਂ ਸੀ। ਤੇ ਪਾਪਾ ਸੀ, ਉਹਦੀ ਵੀ ਡੈਥ ਕਰੋਨਾ 'ਚ ਹੋ ਗਈ ਸੀ। ਹੁਣ ਤੇ ਮੇਰਾ ਵੀਰ ਹੀ ਸੀ ਸਹਾਰਾ ਮੇਰੇ ਕੋਲ।
ਤੇ ਮੈਡਮ, ਸਾਡੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਆਪਣਾ ਤੁਸੀਂ ਪਤਾ ਐਡਰੈਸ ਵੀ ਦੱਸ ਦਿਓ, ਜੇਕਰ ਕਿਸੇ ਨੇ ਵੇਖਿਆ ਹੋਵੇਗਾ ਜਾਂ ਕੋਈ ਵੇਖਦਾ ਦਸ ਵੀਡੀਓ ਨੂੰ, ਤੇ ਕਿੱਥੇ ਰਾਬਤਾ ਕੀਤਾ ਜਾਵੇ, ਕੀ ਪਤਾ ਵਾ ਤੁਹਾਡਾ, ਕੀ ਮੋਬਾਈਲ ਨੰਬਰ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਕਿ ਮੇਰਾ ਵੀਰ ਜਿੱਥੇ ਵੀ ਕਿਸੇ ਨੂੰ ਮਿਲਦਾ, ਮੇਰੇ ਘਰ ਲੈ ਕੇ ਆ ਜਾਓ। Mal Mandi, New Golden Avenue, Amritsar, Walia property dealer ਵਾਲੀ ਗਲੀ, 174 number house, 7973165769।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਭੈਣ ਨੇ ਆਪਣਾ ਘਰ ਦਾ ਪਤਾ, ਮੋਬਾਈਲ ਨੰਬਰ ਤੱਕ ਦੱਸ ਦਿੱਤਾ ਗਿਆ ਵਾ। ਜੇ ਕੋਈ ਕਿਸ ਵੀਡੀਓ ਨੂੰ ਦੇਖਦਾ ਵਾ ਤੇ ਜਰੂਰ ਭੈਣ ਨਾਲ ਰਾਬਤਾ ਕੀਤਾ ਜਾਵੇ ਤੇ ਜਾਂ ਕਰ ਬੱਬਾ ਇਸ ਵੀਡੀਓ ਨੂੰ ਦੇਖਦਾ ਹੋਊਗਾ ਤੇ ਜਰੂਰ ਵਾਪਸ ਆ ਜਾਏ, ਕਿਉਂਕਿ ਭੈਣ ਦਾ ਬਹੁਤ ਬੁਰਾ ਹਾਲ ਹੈ ਰੋ ਰੋ ਕੇ। ਇੱਕ ਮਹੀਨੇ ਦਾ ਸਮਾਂ ਹੋ ਚੱਲਿਆ, ਹਜੇ ਤੱਕ ਜਿਹੜਾ ਬੱਬਾ ਵੀਰ ਹੈ ਘਰੇ ਵਾਪਸ ਨਹੀਂ ਆਇਆ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੀ ਕਿ ਵੀਡੀਓ ਬੱਬੇ ਤੱਕ ਪਹੁੰਚ ਸਕੇ ਜਾਂ ਕਿਸੇ ਨੇ ਬੱਬੇ ਨੂੰ ਵੇਖਿਆ ਹੋਵੇ। ਇਸ ਤੁਹਾਨੂੰ ਫੋਟੋਆਂ ਜਿਹੜੀਆਂ ਜ਼ਰੂਰ ਅਸੀਂ ਸਾਂਝੀ ਕਰਾਂਗੇ ਤੇ ਕੱਲੀ ਕੱਲੀ ਫੋਟੋ ਤੁਹਾਨੂੰ ਸਾਫ਼-ਸਾਫ਼ ਦਿਖਾਵਾਂਗੇ। ਹਰ ਕਿਸੇ ਨੂੰ ਬੱਬਾ ਨਾਂ ਆ ਵੀਰ ਦਾ ਛੋਟਾ, ਜਿੱਥੇ ਵੀ ਕਿਤੇ ਹੈਗਾ ਵਾ ਜਾਂ ਜਿਹੜਾ ਵੀ ਕੁਛ ਵੀਡੀਓ ਦੇਖਦਾ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਘਰੇ ਵਾਪਸ ਆ ਸਕੇ ਆਪਣੇ ਪਰਿਵਾਰ ਵਿੱਚ ਤੇ ਫਿਰ ਇਸ ਪਰਿਵਾਰ ਵਿੱਚ ਜਿਹੜੀ ਖੁਸ਼ੀਆਂ ਜਿਹੜੀਆਂ ਸਾਂਝੀ ਕਰ ਸਕੇ, ਕਿਉਂਕਿ ਭੈਣ ਦਾ ਸਹਾਰਾ ਹੀ ਇਕੱਲਾ ਭਰਾ ਰਹਿ ਗਿਆ ਵਾ, ਇੱਕ ਭਾਂਜੀ ਦਾ ਮਾਮਾ ਜਿਹੜਾ ਕਹਿ ਸਕਦਾ ਜਿਹੜਾ ਇੱਕ ਦੂਜੀ ਦਾ ਸਹਾਰਾ ਰਹਿ ਗਿਆ ਵਾ। ਤੇ ਛੋਟੀ ਜਿਹੀ ਭਾਂਜੀ ਵੀ ਆਪਣੇ ਮਾਮੇ ਨੂੰ ਵੇਖ ਕੇ, ਕਦੀ ਫੋਟੋਆਂ ਵੇਖ ਕੇ ਯਾਦ ਕਰ ਰਹੀ ਆ ਅਤੇ ਕਹਿ ਰਹੀ ਆ ਆਪਣੀ ਮਾਂ ਨੂੰ ਵੀ ਕਦੋਂ ਸਾਡਾ ਜਿਹੜਾ ਬੱਬਾ ਮਾਮਾ ਵਾਪਸ ਆਵੇਗਾ, ਕਿਹੜੇ ਹਾਲਾਤਾਂ ਵਿੱਚ ਹੋਵੇਗਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਕਿ ਭੈਣ ਦਾ ਜਿਹੜਾ ਭਰਾ ਜਿਹੜਾ ਉਹ ਲੱਭ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar।